ਲਓ ਵੀ ਦੋਸਤੋ, ਸਭ ਤੋਂ ਪਹਿਲਾਂ ਕਰੋ ਚੈੱਕ ਪੈਸ਼ਨ, 2004 ਮਾਡਲ ਹੈ, ਕੰਡੀਸ਼ਨ ਵਧੀਆ ਹੈ ਇਹਦੀ। ਤੇ ਪਲੈਟੀਨਾ ਹੈਗਾ ਆਪਣੇ ਕੋਲ ਇੱਧਰ, ਡੀਲੈਕਸ ਖੜਾ, ਸਕੂਟਰੀ ਖੜੀ ਹੈ ਤੇ ਓਰੀਜਨਲ ਕੰਡੀਸ਼ਨ 'ਚ ਆਪਣੇ ਕੋਲ yamaha ਖੜਾ।
ਲੋ ਵੀ ਮਿੱਤਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਤੇ ਅੱਜ ਦੀ ਵੀਡੀਓ ਸਾਰਿਆਂ ਦਾ ਸਵਾਗਤ ਆ। ਤੇ ਅੱਜ ਆਪਾਂ ਤੁਹਾਡੇ ਲਈ ਫੇਰ ਸਸਤੇ ਮੋਟਰਸਾਈਕਲ ਲੈ ਕੇ ਆਏ ਆ। ਤੇ ਆਜੋ ਫਿਰ ਵੀਡੀਓ ਨਾਲ ਜੁੜੇ ਰਹੋ ਤੇ ਵੀਡੀਓ ਨੂੰ ਪੂਰੀ ਦੇਖਿਆ ਕਰੋ, ਸਕਿਪ ਨਾ ਕਰਿਆ ਕਰੋ। ਤੇ ਆਜੋ ਫਿਰ ਆਪਾਂ ਤੁਹਾਨੂੰ ਮੋਟਰਸਾਈਕਲ ਚੈੱਕ ਕਰਾਉਂਦੇ ਆ, ਨਾਲ ਦੀ ਨਾਲ ਆਪਾਂ ਗੱਲਬਾਤ ਕਰਦੇ ਆ। ਤੇ ਆਜੋ ਫਿਰ।
135 ਹੈ ਇਹ। ਤੇ ਲੈ ਵੀ ਪਹਿਲਾਂ ਆਪਾਂ ਗੱਲ ਕਰਦੇ ਹਾਂ ਪੈਸ਼ਨ ਦੀ, 2004 ਮਾਡਲ ਆ, ਟਾਇਰ ਟੱਪਾ ਠੀਕ ਆ ਮੋਟਰਸਾਈਕਲ ਦਾ, ਇੰਜਨ ਵਧੀਆ, ਫਤਿਹਗੜ੍ਹ ਸਾਹਿਬ ਦਾ ਨੰਬਰ ਆ ਬਾਈ ਇਹਦਾ। ਤੇ ਮੋਟਰਸਾਈਕਲ ਓਕੇ ਆ ਬਾਈ, ਕਰ ਲਓ ਕੰਡੀਸ਼ਨ ਚੈੱਕ। 2004 ਮਾਡਲ ਆ, ਪਾਸਿੰਗ ਨਹੀਂ ਹੈਗੀ। ਤੇ ਬਈ ਇਹ ਮੋਟਰਸਾਈਕਲ ਦਵਾਂਗੇ ਆਪਾਂ 14,500 ਦਾ ਤੇ ਰੇਟ ਆਪਣੇ ਜ਼ਿਆਦਾਤਰ ਫਿਕਸ ਹੋਣਗੇ। ਤੇ ਉਸ ਤੋਂ ਬਾਅਦ ਚੋਂ ਗੱਲ ਕਰੀਏ ਬਈ ਆਪਣੇ ਕੋਲ ਡੀਲੈਕਸ ਸਕੂਟਰੀ ਤੇ ਪਲੈਟੀਨਾ। ਪਲੈਟੀਨੇ ਦੀ ਕੰਡੀਸ਼ਨ ਚੈੱਕ ਕਰੋ ਬਈ, ਇੱਧਰੋਂ ਓਕੇ ਆ, ਟਾਇਰ ਟੱਪਾ ਵਧੀਆ, ਇੰਸ਼ੋਰੈਂਸ ਹੈਗੀ ਆ, ਪੋਲਿਊਸ਼ਨ ਹੈਗਾ, ਫਸਟ ਓਨਰ ਆ ਬਾਈ, 2013 ਮਾਡਲ ਆ। ਤੇ ਇੱਧਰੋਂ ਓਕੇ ਆ, ਹਲਕੀ ਜਿਹੀ ਇੱਕ ਕਮੀ ਆ, ਉੱਪਰਲੀ ਸਾਈਡ ਤੋਂ ਥੋੜ੍ਹਾ ਜਿਹਾ ਸਟਿੱਕਰ ਫੇਡ ਹੋ ਗਿਆ ਇਹਦਾ ਧੁੱਪ 'ਚ ਖੜ੍ਹਨ ਕਰਕੇ। ਇੰਜਣ ਦੀ ਬਾਈ ਵਧੀਆ ਐਨ ਗਰੰਟੀ ਹੋ ਗਈ ਆਪਣੀ ਵੀ ਓਕੇ ਗੱਲਬਾਤ ਆ ਤੇ ਦਿੱਕਤ ਨਹੀਂ ਹੈ ਕੋਈ। ਤੇ ਇਹ ਮੋਟਰਸਾਈਕਲ ਦਵਾਂਗੇ ਬਾਈ ਆਪਾਂ 28,000 ਦਾ ਤੇ ਰੇਟ ਆਪਣੇ ਜ਼ਿਆਦਾਤਰ ਫਿਕਸ ਹੋਣਗੇ, ਬਾਕੀ ਮੌਕੇ ਤੇ ਹੋ ਜਾਊਗਾ। ਤੇ ਇਹ ਪਲੈਟੀਨਾ ਰਿਹਾ ਬਾਈ। ਉਸ ਤੋਂ ਬਾਅਦ ਚੋਂ ਆ ਗਿਆ ਆਪਣੇ ਕੋਲ ਡੀਲੈਕਸ, 2008 ਮਾਡਲ ਆ, ਕੰਡੀਸ਼ਨ ਸ਼ੋਰੂਮ ਹੈ ਇਹਦੀ, ਟਾਇਰ ਦੋਨੋਂ ਨਵੇਂ ਆ, ਪਲੇਟਾਂ ਸਰਕਾਰੀ ਲੱਗੀਆਂ ਹੋਈਆਂ ਇਹਨੂੰ। ਤੇ ਰਾਜਪੁਰੇ ਦਾ ਨੰਬਰ ਆ ਸਾਡਾ ਲੋਕਲ। ਤੇ ਕਰ ਲਓ ਕੰਡੀਸ਼ਨ ਚੈੱਕ, ਇੰਜਨ ਵਧੀਆ ਬਾਈ ਇਹਦਾ, ਓਕੇ ਗੱਲਬਾਤ ਆ। ਤੇ ਬਾਈ ਇਹ ਮੋਟਰਸਾਈਕਲ ਦਵਾਂਗੇ ਆਪਾਂ 17,500 ਦਾ, ਪਾਸਿੰਗ ਨਹੀਂ ਹੈਗੀ। ਤੇ ਉਸ ਤੋਂ ਬਾਅਦ ਚੋਂ ਆ ਗਈ ਸਕੂਟਰੀ, 2017 ਮਾਡਲ ਆ, ਮੈਸਟਰੋ ਬਾਈ, ਇਹ ਦਵਾਂਗੇ ਆਪਾਂ 25,000 ਦੀ, ਫਿਕਸ ਰੇਟ ਆਪਣਾ ਬਾਈ ਇਹ। ਇਹ ਚੈੱਕ ਕਰ ਲਓ। ਤੇ ਉਸ ਤੋਂ ਬਾਅਦ ਚੋਂ ਆ ਗਿਆ ਆਪਣੇ ਕੋਲ yamaha, ਓਰੀਜਨਲ ਕੰਡੀਸ਼ਨ 'ਚ ਆ ਸਾਰਾ, ਤੁਸੀਂ ਚੈੱਕ ਕਰ ਲਓ। ਕਿੱਟ ਵਗੈਰਾ ਅਨਸਲੀਵ ਹੈ ਇਹਦੀ ਸਾਰੀ, ਦਿੱਕਤ ਕੋਈ ਨਹੀਂ ਹੈ, ਓਰੀਜਨਲ ਪੇਂਟ ਟਾਈਪ 'ਚ ਹੋਇਆ ਹੋਇਆ ਸਾਰਾ, ਚੀਜ਼ਾਂ ਜਿੰਨੀਆਂ ਲੁੱਕ ਵਗੈਰਾ ਸਾਰੀ ਓਰੀਜਨਲ 'ਚ ਟਾਈਪ ਹੋਇਆ ਹੋਇਆ। ਬੈਟਰੀ ਬੂਟਰੀ ਹੈਗੀ ਹੈ, ਵਾਇਰਿੰਗ ਸਾਰੀ ਚੱਲਦੀ ਆ, ਮੀਟਰ ਵਗੈਰਾ ਸਾਰਾ ਕੁਝ ਚੱਲਦੇ ਨੇ ਇਹਦੇ। ਤੇ ਇਹਦੀ ਕਰ ਲਓ, ਇਹ ਨੰਬਰ ਲੱਗਿਆ ਹੋਇਆ ਚਾਰ ਚੌਕਿਆਂ ਵਾਲਾ, ਇਹ ਤਾਰਨਾ ਆਪਾਂ ਨੇ, ਇਹ ਨੰਬਰ ਨਹੀਂ ਦੇਣਾ ਹੈਗਾ। ਤੇ ਰਨਿੰਗ ਕੰਡੀਸ਼ਨ ਪੂਰੀ ਓਕੇ ਗੱਲਬਾਤ ਹੈ। ਤੇ ਸਟਾਰਟਿੰਗ ਦੀ ਗੱਲ ਕਰੀਏ, ਕੋਈ ਦਿੱਕਤ ਨਹੀਂ ਹੈਗੀ ਇਹ 'ਚ, ਓਕੇ ਗੱਲਬਾਤ ਆ। ਤੇ ਦੇਖੋ, ਕਰੋ ਸਟਾਰਟਿੰਗ ਚੈੱਕ। ਤੇ ਕਿੱਟ ਵਗੈਰਾ ਸਾਰਾ ਕੁਝ ਇਹਦਾ ਅਨਸਲੀਵ ਆ, ਕੋਈ ਦਿੱਕਤ ਨਹੀਂ ਹੈਗੀ। G1 ਦਾ ਬਲੋਕ ਲੱਗਿਆ ਹੋਇਆ, ਪਿਕਅਪ ਵਗੈਰਾ ਸਾਰੀ ਓਕੇ ਆ, 25 ਤੱਕ ਵੈਲਿਡ ਆ ਇਹ। ਤੇ ਮੋਟਰਸਾਈਕਲ ਨਾਮ ਕਰਾ ਕੇ ਦੇਵਾਂਗੇ ਬਾਈ, ਇੰਸ਼ੋਰੈਂਸ ਹੈਗੀ ਹੈ ਇਹਦੀ। ਤੇ ਬਈ ਇਹ ਮੋਟਰਸਾਈਕਲ ਦੀ ਆਪਣੀ ਡਿਮਾਂਡ ਹੈਗੀ ਆ 92,000 ਦੀ। ਤੇ ਕਰ ਲਓ ਕੰਡੀਸ਼ਨ ਇਹਦੀ ਵੀ ਚੈੱਕ। ਤੇ ਇੰਨੇ ਮੋਟਰਸਾਈਕਲ ਸੀਗੇ ਆਪਣੇ, ਕਵਰ ਹੋ ਗਏ ਸਾਰੇ। ਤੇ ਹੋਰ ਆਪਣੇ ਕੋਲ ਮਾਲ ਆਉਂਦਾ ਬਈ, ਨਾਲ ਦੀ ਨਾਲ ਚਲੇ ਜਾਂਦਾ, ਉਹ ਜ਼ਿਆਦਾ ਟਾਈਮ ਰੁਕਦਾ ਨਹੀਂ ਹੈਗਾ।
ਤੇ yamaha ਬਾਈ ਸੋਹਣੀ ਕੰਡੀਸ਼ਨ ਦਾ, ਪੂਰਾ ਐਨ ਓਰੀਜਨਲ ਲੁੱਕ ਦਾ। ਤੇ ਇੱਧਰਲੀ ਸਾਈਡ ਆਪਣੇ ਖੜ੍ਹੇ ਨੇ ਦੋ ਪ੍ਰੋਡਕਟ, ਇਹ ਤਾਂ ਆਪਣੇ ਹੀ ਆ। ਤੇ ਇੱਧਰ ਖੜ੍ਹਾ ਟਰੈਕਟਰ। ਤੇ ਕਰ ਲਓ ਵੀ ਕੰਟੈਕਟ ਫਟਾਫਟ, ਤੇ ਨੰਬਰ ਸਕਰੀਨ ਤੇ ਚੱਲ ਰਿਹਾ।
ਲੋ ਵੀ ਬਾਬਿਓ, ਜਿੰਨੀਆਂ ਚੀਜ਼ਾਂ ਸੀਗੀਆਂ ਸਾਰੀਆਂ ਆਪਾਂ ਨੇ ਦੱਸਤੀਆਂ, ਨੰਬਰ ਸਕਰੀਨ ਤੇ ਚੱਲ ਰਿਹਾ। ਤੇ ਜੇ ਕਿਸੇ ਨੇ ਕਾਰ ਵਗੈਰਾ ਲੈਣੀ ਹੈ ਜਾਂ ਕੋਈ ਵੀ ਚੀਜ਼ ਲੈਣੀ ਆ, ਆਪਾਂ ਨੂੰ ਫੋਨ ਕਰ ਸਕਦਾ, ਆਪਾਂ ਦਵਾ ਦਾਂਗੇ ਸਸਤੇ ਭਾਅ ਤੇ। ਤੇ ਬਈ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਲਾਈਕ ਕਰਿਓ, ਕਮੈਂਟ ਕਰਿਓ ਤੇ ਵੀਡੀਓ ਜ਼ਰੂਰ ਦੱਸਿਓ ਕਿੱਦਾਂ ਲੱਗੀ। ਤੇ ਆਪਾਂ ਨੂੰ ਇੰਸਟਾ ਤੇ ਵੀ ਜ਼ਰੂਰ ਫੋਲੋ ਕਰ ਲਿਓ, ਪ੍ਰਿੰਸ ਧੀਮਾਨ ਪਾ ਕੇ 7500 ਆਪਣੀ ਆਈਡੀ ਆ, ਉਹ 'ਤੇ ਵੀ ਬਹੁਤ ਇਨਫੋਰਮੇਸ਼ਨ, ਰੀਲਾਂ ਵਗੈਰਾ ਆਪਾਂ ਪਾਉਂਦੇ ਆ। ਤੇ ਲੋਕੇਸ਼ਨ ਹੈਗੀ ਆਪਣੀ ਬਈ ਪਿੰਡ ਬਸੰਤਪੁਰਾ, ਜ਼ਿਲ੍ਹਾ ਪਟਿਆਲਾ, ਸਰਹਿੰਦ ਰਾਜਪੁਰਾ ਰੋਡ ਤੇ ਪੈਂਦਾ ਇਹ। ਤੇ ਮਿਲਦੇ ਬਈ ਆਪਾਂ ਅਗਲੀ ਵੀਡੀਓ 'ਚ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਤੇ ਆਪਣੇ ਚੈਨਲ ਤੇ ਹੋਰ ਬਹੁਤ ਵੀਡੀਓ ਪਈਆਂ ਹੋਈਆਂ, ਤੁਸੀਂ ਜਾ ਕੇ ਚੈੱਕ ਕਰ ਲਿਓ। ਤੇ ਮਿਲਦੇ ਆਪਾਂ ਅਗਲੀ ਵੀਡੀਓ 'ਚ।